Dinanagar ਦੇ ਪਿੰਡ ਨਿਆਮਤਾ ਦੇ ਵਿੱਚ ਇੱਕ ਹਮਲਾਵਰ ਨੇ ਘਰ ਦੇ ਅੰਦਰ ਦਾਖਲ ਹੋ ਕੇ ਇੱਕ ਪਰਿਵਾਰ ਉੱਤੇ ਜਾਨਲੇਵਾ ਹਮਲਾ ਕਰ ਦਿੱਤਾ, ਜਿਸ ਦੇ ਨਾਲ ਘਰ ਦੇ ਵਿੱਚ ਮੌਜੂਦ ਇੱਕ ਵਿਅਕਤੀ ਅਤੇ ਉਸ ਦੀ ਨੂੰਹ ਬੁਰੀ ਤਰ੍ਹਾਂ ਜ਼ਖਮੀ ਹੋ ਗਏ। ਇਸ ਦੌਰਾਨ ਹਮਲਾਵਰ ਨੇ ਮਹਿਲਾ ਦੇ ਢਿੱਡ ਦੇ ਵਿੱਚ ਕਿਰਚ ਮਾਰ ਕੇ ਉਸ ਦੀਆਂ ਆਂਦਰਾਂ ਬਾਹਰ ਕੱਢ ਦਿੱਤੀਆਂ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਹਮਲਾਵਰ ਇੱਕ ਪ੍ਰਾਈਵੇਟ ਸਕੂਲ ਦੇ ਵਿੱਚ ਕੰਮ ਕਰਦਾ ਸੀ ਅਤੇ ਇਸ ਸਕੂਲ ਦੇ ਵਿੱਚ ਜ਼ਖਮੀ ਮਹਿਲਾ ਦੇ ਬੱਚੇ ਵੀ ਪੜ੍ਹਦੇ ਸਨ ਅਤੇ ਬੀਤੀ ਰਾਤ ਉਹ ਉਹਨਾਂ ਦੇ ਪਰਿਵਾਰ ਉੱਤੇ ਜਾਨਲੇਵਾ ਹਮਲਾ ਕਰਕੇ ਫਰਾਰ ਹੋ ਗਿਆ।
ਤੇ ਆਪਾਂ ਬਾਹਰ ਇੱਥੇ ਕਿਚਨ 'ਚੋਂ ਰੋਟੀ ਬਣਾ ਰਹੀ ਕੁੜੀ ਤੇ ਮੈਂ ਆਪਾਂ ਖਾ ਰਹੀ ਸੀ, ਸਾਡੇ ਸਾਹਮਣੇ ਆਇਆ, ਉਹਨੇ ਦਰਵਾਜ਼ੇ ਦੀ ਕੁੰਡੀ ਲਾਈ ਹੈ, ਡਰਾਟ ਵੀ ਉਹਨੇ ਹੱਥ ਵਿੱਚ ਫੜੇ ਦੇ ਸੀ ਦੋ, ਕੰਧ ਟੱਪ ਕੇ ਅੰਦਰ ਆਇਆ ਹੈ ਤੇ ਉਹਨੇ ਸਿੱਧਾ ਰਸੋਈ 'ਚ ਗਿਆ ਹੈ, ਕੁੰਡੀ ਲਾਈ ਸੀ ਤੇ ਉਹ ਸਾਨੂੰ ਵੀ ਮਾਰਨ ਦੇ ਵਿੱਚ ਚਾਂਸ ਵਿੱਚ ਹੈ ਸੀ। ਉਹਦੇ ਡਰਾਟ ਮਾਰਿਆ ਢਿੱਡ ਦੇ ਵਿੱਚ ਦੋ ਤਿੰਨ ਵਾਰੀ ਤੇ ਉਹ ਸਾਡੇ ਡੈਡੀ ਹੁੰਦੇ ਨਾਲ ਵੀ ਘੋਲ ਹੋਈ ਸੀ ਤੇ ਜਦੋਂ ਉਹ ਮਾਰ ਕੇ ਅੰਦਰ ਚੱਲ ਗਿਆ ਆ, ਲੁਕਣ ਲੱਗਾ ਸੀ, ਉਹਨੂੰ ਦਰਵਾਜ਼ਾ ਲੱਭਿਆ, ਉਹ ਕੰਧ ਟੱਪ ਕੇ ਬਾਹਰ ਨੂੰ ਚੱਲ ਗਿਆ ਸੀ। ਤੇ ਡੈਡੀ ਸਾਡੇ ਦੇ ਵੀ ਘੋਲ ਹੋਏ, ਡੈਡੀ ਦੇ ਸਿਰ 'ਤੇ ਵੀ ਲੱਗੀ ਆ, ਹੱਡੀਆਂ ਬਾਹਰ ਨਿਕਲੀ ਦੀਆਂ, ਉਂਗਲਾਂ ਵੀ ਵਢੋਈ ਦੀਆਂ, ਕੁੜੀ ਦੀ ਬਚਣ ਦੀ ਉਮੀਦ ਨਹੀਂ ਆ।
ਕੀ ਕਾਰਨ ਸੀ ਤੁਹਾਡੇ ਘਰ ਆਉਣ ਜਾਣ ਦਾ?
ਹਾਂਜੀ, ਨਿਆਣੇ ਸਾਡੇ ਸਕੂਲ ਜਾਂਦੇ ਸੀ, ਉਹਨਾਂ ਨੂੰ ਲੈਣ ਆਉਂਦਾ ਸੀ, ਇੱਥੇ ਛੱਡ ਕੇ ਆਉਂਦੇ ਸੀ, ਬਸ ਉਦੋਂ ਤੇ ਨਿਆਣਿਆਂ ਨਾਲ ਲਾਡ ਕਰਦਾ ਸੀ।
ਤੁਹਾਡੇ ਘਰ ਕਿੱਦਾਂ ਆਉਂਦਾ ਸੀ?
ਇੱਕ ਦੋ ਵਾਰੀ ਘਰ ਆਏ ਸੀ, ਬਸ ਉਦੋਂ ਤੋਂ ਕਰਦੇ ਕਰਦੇ ਇੱਦਾਂ ਹੋ ਗਿਆ, ਡਾਕਟਰਾਂ ਨੇ ਉਹਨੂੰ ਜਵਾਬ ਦੇ ਦਿੱਤੇ ਰਹੇ।
ਤੇ ਪਹਿਲਾਂ ਤੁਹਾਡਾ ਕੋਈ ਗਲਤ
ਉਧਰ ਪੁਲਿਸ ਨੇ ਮੁਲਜ਼ਮ ਦੇ ਖਿਲਾਫ ਮਾਮਲਾ ਦਰਜ ਕਰਕੇ ਉਸ ਦੀ ਗ੍ਰਿਫਤਾਰੀ ਦੇ ਲਈ ਛਾਪੇਮਾਰੀ ਸ਼ੁਰੂ ਕਰ ਦਿੱਤੀ ਹੈ।
ਨਿਆਮਤਾ ਪਿੰਡ 'ਚ ਦੇਰ ਰਾਤ ਮਿਤੀ 1 ਤਰੀਕ ਨੂੰ 8:30 ਦੇ ਕਰੀਬ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਜੋਤੀ ਦੇਵੀ ਨੂੰ ਕੋਈ ਅਣਪਛਾਤੇ ਵਿਅਕਤੀ, ਮਤਲਬ ਬਾਅਦ ਦੇ ਵਿੱਚ ਤਸਦੀਕ ਹੋ ਗਿਆ ਕਿ ਉਹਦਾ ਨਾਮ ਹਰਪ੍ਰੀਤ ਸੀ, ਉਹਨੇ ਕਿਰਚ ਨਾਲ ਹਮਲਾ ਕੀਤਾ ਉਹਦੇ ਸਹੁਰੇ ਪ੍ਰੇਮਚੰਦ ਤੇ ਵੀ। ਤਾਂ ਪ੍ਰੇਮਚੰਦ ਦੇ ਬਿਆਨ ਤੇ ਕੇਸ ਰਜਿਸਟਰ ਕੀਤਾ ਗਿਆ 307 ਦੇ ਅਧੀਨ। ਤਾਂ ਇਸ ਟਾਈਮ ਜਿਹੜੀ ਜੋਤੀ ਦੇਵੀ ਆ, ਉਹ ਇਲਾਜ ਅਧੀਨ ਜਲੰਧਰ ਹਸਪੀਟਲ ਐਡਮਿਟ ਹੈ। ਜਿਹੜਾ ਦੋਸ਼ੀ ਆ, ਉਹਦੇ ਖਿਲਾਫ ਕੇਸ ਰਜਿਸਟਰ ਕਰਕੇ ਉਹਦੀ ਛਾਪੇਮਾਰੀ ਜਾਰੀ ਹੈ, ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇਗਾ।
ਕੀ ਘਟਨਾ ਕਿਉਂ ਮਾਰਿਆ, ਕਾਰਨ ਸਾਹਮਣੇ ਆਇਆ ਕੋਈ?
ਹਾਂਜੀ, ਪਹਿਲਾਂ ਤੋਂ ਨਾ ਥੋੜਾ ਆਉਣ ਜਾਣ ਸੀ, ਜਿਵੇਂ ਉਹਦੇ ਜੋਤੀ ਦੇਵੀ ਦੇ ਬੇਟੇ ਨੂੰ ਸਕੂਲ ਲੈ ਕੇ ਜਾਂਦਾ ਸੀ ਤਾਂ ਆਉਣ ਜਾਣ ਬਣਿਆ, ਉਹਦਾ ਕਰਕੇ ਥੋੜੀ ਪਹਿਲਾਂ ਵੀ ਇਹਨਾਂ ਦੀ ਆਪਸ 'ਚ ਕੋਈ ਗੱਲਬਾਤ ਹੋਈ ਸੀ, ਜਿਸ ਸੰਬੰਧੀ ਪਿੰਡ ਵਾਲਿਆਂ ਨੇ ਉਹਨਾਂ ਦਾ ਸਹਿਮਤੀ ਕਰਵਾਈ ਸੀ। ਬਟ ਉਸ ਚੀਜ਼ ਦੀ ਰੰਜਿਸ਼ ਤੋਂ ਲੈ ਕੇ ਜਿਹੜਾ ਹੈਗਾ ਹਰਪ੍ਰੀਤ ਆ, ਉਹਨੂੰ ਲਗਾਤਾਰ ਤੰਗ ਪਰੇਸ਼ਾਨ ਕਰਦਾ ਸੀ। ਸ਼ਾਇਦ ਉਸੇ ਰੰਜਿਸ਼ ਨੂੰ ਲੈ ਕੇ ਹੀ ਉਹਨੇ ਉਹਦੇ ਤੇ ਹਮਲਾ ਕੀਤਾ ਹੈ।
ਮਤਲਬ ਉਹਨੂੰ ਹਰਾਸ ਕਰਦਾ ਸੀ ਕੁੜੀ ਨੂੰ?
ਹਰਾਸ ਕਰਦਾ ਸੀ, ਪਰੇਸ਼ਾਨ ਕਰਦਾ ਸੀ ਪਹਿਲਾਂ ਤੋਂ ਹੀ।
ਬਹਿਰਹਾਲ ਹੁਣ ਦੇਖਣਾ ਇਹ ਹੋਵੇਗਾ ਕਿ ਪੁਲਿਸ ਕਦੋਂ ਫਰਾਰ ਹੋਏ ਹਮਲਾਵਰ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਕਾਮਯਾਬ ਹੁੰਦੀ ਹੈ। Dinanagar ਤੋਂ ਡਾਕਟਰ ਰਮੇਸ਼ ਸਰੰਗਲ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, Australia, New Zealand, US, UK ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਤੁਸੀਂ ਮਿਲ ਸਕਦੇ ਹੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ ਅਤੇ ਸਹੀ ਕਾਲਜ ਔਰ ਕੋਰਸ ਦੀ ਚੋਣ ਕਰਕੇ ਵਿਦੇਸ਼ਾਂ ਵਿੱਚ ਜਾ ਕੇ ਪੜ੍ਹਾਈ ਕਰਨ ਦਾ ਤੁਸੀਂ ਆਪਣਾ ਸੁਪਨਾ ਸਾਕਾਰ ਕਰ ਸਕਦੇ ਹੋ, Punjab ਦੀ ਨਹੀਂ, ਹਿੰਦੁਸਤਾਨ ਦੀ ਮੰਨੀ ਪ੍ਰਮੰਨੀ ਕੰਪਨੀ ਪਿਰਾਮਿਡ ਈ ਸਰਵਿਸਿਜ਼ ਦੇ ਨਾਲ।